ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਦੋਸਤੋ? ਅੱਜ ਮੈਂ ਇੱਕ ਇਸ ਤਰ੍ਹਾਂ ਦੇ ਵਿਸ਼ੇ ਤੇ ਗੱਲ ਕਰਨ ਲੱਗਾ ਹਾਂ ਤੁਹਾਡੇ ਨਾਲ ਕਿ ਅੱਜ ਸਾਡੇ ਖੇਤਾਂ ਦੇ ਵਿੱਚੋਂ ਸਰੋਂ ਦਾ ਸਾਗ ਅਤੇ ਮੂਲੀਆਂ ਵੀ ਖਤਮ ਹੋ ਰਹੀਆਂ ਨੇ। ਅਸਲ ਵਿੱਚ ਕੀ ਬਣਿਆ ਇਹ ਕਾਰਨ? ਜਿਵੇਂ ਕਣਕ ਤੇ ਝੋਨਾ ਜਦੋਂ ਆਏ ਸੀ, ਉਸ ਤੋਂ ਬਾਅਦ ਸਾਡੇ ਖੇਤਾਂ ਦੇ ਵਿੱਚੋਂ ਜਿਹੜੀਆਂ ਸਬਜ਼ੀਆਂ ਸੀ ਉਹ ਵੀ ਖਤਮ ਹੋ ਗਈਆਂ। ਤੇ ਆਮ ਹੀ ਅਸੀਂ ਦੇਖਿਆ ਕਿ ਸਾਡੇ ਜਿਹੜੇ ਕਿਸਾਨ ਭਰਾ ਵਾ, ਉਹ ਵੀ ਮੰਡੀਆਂ ਦੇ ਵਿੱਚੋਂ ਰੇਹੜੀਆਂ ਦੇ ਉੱਪਰ ਅਕਸਰ ਸਬਜ਼ੀ ਖਰੀਦਦੇ ਦੇਖੇ ਜਾਂਦੇ ਨੇ। ਸੋ ਪਿਛਲੇ ਦਿਨਾਂ ਦੀ ਮੈਂ ਗੱਲ ਕਰਾਂ ਤੇ ਸਾਡੇ ਕਿਸਾਨ ਭਰਾ ਜਿਹੜੇ ਉਹ ਅਕਸਰ ਹੀ ਰੇਹੜੀਆਂ ਦੇ ਉੱਪਰੋਂ ਸਾਗ ਅਤੇ ਮੂਲੀਆਂ ਖਰੀਦਦੇ ਦੇਖੇ ਗਏ। ਅਸਲ ਵਿੱਚ ਦੋਸਤੋ ਇਸ ਦਾ ਕਾਰਨ ਕੀ ਸੀ? ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਦੋਂ ਦਾ ਮੱਕੀ ਦਾ ਅਚਾਰ ਅਸੀਂ ਪਾਉਣ ਲੱਗੇ, ਉਦੋਂ ਤੋਂ ਇਹ ਕਹਾਣੀ ਆ ਜਿਹੜੀ ਉਹ ਵਿਗੜਨੀ ਸ਼ੁਰੂ ਹੋਈ, ਕਿਉਂਕਿ ਪਹਿਲਾਂ ਜਿਹੜੇ ਕਿਸਾਨ ਸੀਗੇ ਉਹ ਪਸ਼ੂਆਂ ਦੇ ਲਈ ਹਰੇ ਚਾਰੇ ਲਈ ਕੋਈ ਦੋ ਕਨਾਲਾਂ, ਚਾਰ ਕਨਾਲਾਂ, ਅੱਧਾ ਕਿੱਲਾ ਹਰੇ ਚਾਰੇ ਲਈ ਰੱਖਦੇ ਸੀ। ਝੋਨੇ ਦੇ ਸੀਜ਼ਨ ਮੌਕੇ ਮੱਕੀ, ਚਰੀ, ਜਵਾਰ ਵਗੈਰਾ ਬੀਜਦੇ ਸੀ ਅਤੇ ਇਹਨਾਂ ਦਿਨਾਂ ਦੇ ਵਿੱਚ ਬਰਸੀਨ ਅਤੇ ਜਮੀ ਜਿਹੜਾ ਉਹ ਅਕਸਰ ਹੀ ਬੀਜਿਆ ਜਾਂਦਾ ਸੀ। ਅਤੇ ਨਾਲ ਹੀ ਕਿਸਾਨ ਕੀ ਕਰਦੇ ਸੀਗੇ ਵੀ ਜਿਹੜੀ ਸਰ੍ਹੋਂ ਦਾ ਵਿੱਚ ਜਾਂ ਤੋਰੀਏ ਦਾ ਜਮੀ ਦੇ ਵਿੱਚ ਜਾਂ ਬਰਸੀਨ ਦੇ ਵਿੱਚ ਛਿੱਟਾ ਦੇ ਦਿੰਦੇ ਸੀ, ਜਿਹਦੇ ਨਾਲ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਸਰ੍ਹੋਂ ਦਾ ਸਾਗ ਆ ਉਹ ਅਕਸਰ ਹੀ ਖੇਤਾਂ ਦੇ ਵਿੱਚੋਂ ਮਿਲ ਜਾਂਦਾ ਸੀਗਾ। ਅਤੇ ਸਾਡੇ ਸ਼ਹਿਰਾਂ ਵਾਲੇ ਵੀ ਸਾਡੇ ਯਾਰ ਦੋਸਤ ਮਿੱਤਰ ਜਾਂ ਰਿਸ਼ਤੇਦਾਰ ਉਹ ਸਾਡੇ ਖੇਤਾਂ ਦੇ ਵਿੱਚੋਂ ਤਾਜ਼ਾ ਜਿਹੜਾ ਸਾਗ ਆ ਤੋੜ ਕੇ ਲੈ ਜਾਂਦੇ ਸੀਗੇ ਅਤੇ ਨਾਲ ਹੀ ਜਿਹੜੀਆਂ ਵੱਟਾਂ ਹੁੰਦੀਆਂ ਸੀ ਅਤੇ ਉੱਥੇ ਜਿਹੜੀਆਂ ਮੂਲੀਆਂ ਬੀਜ ਲੈਂਦੇ ਸੀ। ਪਰ ਜਦੋਂ ਦਾ ਇਹ ਮੱਕੀ ਦਾ ਅਚਾਰ ਪੈਣ ਲੱਗ ਪਿਆ, ਡੰਗਰਾਂ ਨੂੰ ਅਚਾਰ ਪਾਉਣ ਲੱਗ ਪਏ ਲੋਕ, ਅਤੇ ਉਦੋਂ ਉਹਨਾਂ ਨੇ ਕੀ ਕੀਤਾ, ਜਿਹੜਾ ਅੱਧਾ ਕਿੱਲਾ, ਦੋ ਕਨਾਲਾਂ, ਚਾਰ ਕਨਾਲ ਥਾਂ ਹੋਇਆ ਕਰਦਾ ਸੀ, ਉੱਥੇ ਵੀ ਕਣਕ ਅਤੇ ਝੋਨਾ ਜਿਹੜਾ ਉਹ ਬੀਜਣ ਲੱਗ ਪਏ। ਤਾਂ ਕਰਕੇ ਜਿਹੜੀ ਇਹ ਖੜੋਤ ਆ ਗਈ ਆ ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਸਰ੍ਹੋਂ ਦਾ ਸਾਗ ਅਤੇ ਮੂਲੀਆਂ ਤੋਂ ਵੀ, ਘਰ ਦੀਆਂ ਮੂਲੀਆਂ ਤੋਂ ਵੀ ਸਾਡੇ ਆਪ ਜਿਹੜੇ ਕਿਸਾਨ ਆ ਖੁਦ ਉਹ ਹੀ ਤਰਸੇ ਪਏ ਆ, ਅਤੇ ਦੂਜਿਆਂ ਨੂੰ ਤਾਂ ਵਿਚਾਰਿਆਂ ਨੂੰ ਮੁੱਲ ਦਾ ਲੈਣਾ ਹੀ ਲੈਣਾ ਪੈਣਾ। ਸੋ ਇਸ ਵੀਡੀਓ ਬਾਰੇ, ਇਹਨਾਂ ਵਿਚਾਰਾਂ ਬਾਰੇ ਤੁਹਾਡੀ ਕੀ ਰਾਏ ਆ? ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ ਕਿ ਵਾਕਿਆ ਇਹ ਗੱਲ ਸੱਚੀ ਹੋ ਰਹੀ ਆ। ਆਉਣ ਵਾਲੇ ਸਮੇਂ ਵਿੱਚ ਕੀ ਅਸੀਂ ਸਰ੍ਹੋਂ ਦਾ ਸਾਗ ਅਤੇ ਮੂਲੀਆਂ ਖਾਣ ਤੋਂ ਵੀ ਜਾਵਾਂਗੇ? ਕੀ ਅਸੀਂ ਹੁਣ ਸਭ ਕੁਝ ਬਾਜ਼ਾਰ 'ਤੇ ਹੀ ਨਿਰਭਰ ਹੋਵਾਂਗੇ, ਸਬਜ਼ੀ ਮੰਡੀਆਂ ਤੋਂ ਹੀ ਸਭ ਕੁਝ ਲੈ ਕੇ ਆਇਆ ਕਰਾਂਗੇ? ਸੋ ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਆ ਅਤੇ ਤੁਸੀਂ ਜਿਹੜੀ ਆਪਣੀ ਰਾਏ ਆ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ ਅਤੇ ਚਲਦੀ ਚਲਦੀ ਇਸ ਵੀਡੀਓ ਨੂੰ ਜਿਹੜੀ ਸਾਡੀ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ। ਸੋ ਆਉਣ ਵਾਲੀ ਵੀਡੀਓ ਤੱਕ ਸਾਡੇ ਨਾਲ ਜੁੜੇ ਰਹੋ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।